ਉਹ ਕਹਿੰਦਾ, ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ। ਅੱਗੇ ਉਹ ਲਿਖਦਾ, ਯਾਰ ਮੇਰੇ ਜੋ ਇਸ ਆਸ ਤੇ ਮਰ ਗਏ ਕਿ ਮੈਂ ਉਹਨਾਂ ਦੇ ਦੁੱਖ ਦਾ ਬਣਾਵਾਂਗਾ ਗੀਤ, ਜੇ ਮੈਂ ਚੁੱਪ ਹੀ ਰਿਹਾ, ਜੇ ਮੈਂ ਕੁਝ ਨਾ ਕਿਹਾ, ਬਣ ਕੇ ਰੂਹਾਂ ਸਦਾ ਭਟਕਦੇ ਰਹਿਣਗੇ। ਗੱਲ ਢੁਕਦੀ ਹੈ ਹੜ੍ਹਾਂ ਦੀ ਮਾਰ ਦੇ ਉੱਪਰ। ਧਾਲੀਵਾਲ ਦੇ ਪੀਏ ਆ, ਜਿਨ੍ਹਾਂ ਦੇ ਬਾਰੇ ਮੈਂ ਗੁਰਜੀਤ ਸਿੰਘ ਔਜਲਾ ਦੀ ਵੀਡੀਓ ਇੰਟਰਵਿਊ ਸੁਣੀ, ਬੋਨੀ ਅਮਰਪਾਲ ਸਿੰਘ ਅਜਨਾਲਾ ਸਾਬਕਾ ਵਿਧਾਇਕ ਨੇ, ਗੁਰਜੀਤ ਸਿੰਘ ਔਜਲਾ ਮੌਜੂਦਾ ਲੋਕ ਸਭਾ ਮੈਂਬਰ ਨੇ ਅੰਮ੍ਰਿਤਸਰ ਤੋਂ। ਹੋਰ ਵੀ ਇੱਥੇ ਜਿਹੜੇ ਨੁਮਾਇੰਦੇ ਆਉਂਦੇ ਰਹੇ ਨੇ, ਉਹਨਾਂ ਨੇ ਕਿਹਾ ਕਿ ਧਾਲੀਵਾਲ ਦਾ ਮੌਜੂਦਾ ਪੀਏ ਮੁਖਤਾਰ ਸਿੰਘ ਤੇ ਉਹਦਾ ਭਰਾ ਸਰਪੰਚ ਜਗਤਾਰ ਸਿੰਘ ਪਿੰਡ ਬੱਲੜਵਾੜ ਦੇ ਨੇ ਸ਼ਾਇਦ ਇੱਧਰ ਦੇ, ਉਹਨਾਂ ਨੇ ਇਹ ਇਹਨਾਂ ਨੇ ਵਿਧਾਇਕ ਨੇ ਕਿਹਾ, ਸਾਬਕਾ ਵਿਧਾਇਕ ਨੇ ਕਿਹਾ, ਮੌਜੂਦਾ ਲੋਕ ਸਭਾ ਮੈਂਬਰ ਨੇ ਕਿਹਾ ਕਿ ਇਹਨਾਂ ਨੇ ਉਹ ਨਾਲਾ ਤੋੜ ਕੇ ਜਿਹੜੇ ਕਿਸਾਨਾਂ ਦੀ, ਰਾਏ ਸਿੱਖ ਬਰਾਦਰੀ ਦੇ ਕਿਸਾਨਾਂ ਦੀ ਜ਼ਮੀਨ ਬਚਾਈ ਜਾ ਸਕਦੀ ਸੀ, ਉਹਨੂੰ ਸਗੋਂ ਰੁੜਨ ਲਈ ਮਜਬੂਰ ਕੀਤਾ, ਉਹ ਉਹਨੂੰ ਉਜਾੜਨ ਲਈ ਜਿਹੜਾ ਮਜਬੂਰ ਕੀਤਾ। ਭਾਵੇਂ ਕਿ ਬਾਅਦ ਵਿੱਚ ਕੁਲਦੀਪ ਸਿੰਘ ਧਾਲੀਵਾਲ ਨੇ ਜਾ ਕੇ ਉੱਥੇ ਉਹਨੂੰ ਬੰਨ੍ਹ ਨੂੰ ਬੰਨ੍ਹਣ ਦੀ ਕੋਸ਼ਿਸ਼ ਕੀਤੀ, ਪਰ ਆਪਣੇ ਜਿਹੜੇ ਜਿਨ੍ਹਾਂ ਦਾ ਨਾਂ ਲੱਗਦਾ ਸੀ ਉਹਨਾਂ ਨੂੰ ਲੋਕਾਂ ਦੇ ਕਟਹਿਰੇ 'ਚ ਖੜਾ ਕਰਕੇ ਜਵਾਬਦੇਹ ਨਹੀਂ ਬਣਾਇਆ।
ਇੱਥੋਂ ਦੇ ਜਿਹੜੇ ਸਾਬਕਾ ਮੰਤਰੀ ਧਾਰੀਵਾਲ ਆ, ਉਹਨਾਂ ਦਾ ਜਿਹੜਾ ਪੀਏ ਮੁਖਤਿਆਰ ਸਿੰਘ ਹੈ, ਉਹਦਾ ਇਹ ਪਿੰਡ ਹੈ। ਦੇਖੋ, ਉਹਨੇ ਰਾਤ ਆ ਕੇ ਇਹ ਜਿਹੜੀ ਨਹਿਰ ਆ ਆ ਤੋੜੀ ਆ ਪੋਕਲੇਨ ਦੇ ਨਾਲ, ਜੇਸੀਬੀ ਦੇ ਨਾਲ। ਲੋਕ ਢਾਉਂਦੇ ਰਹੇ ਆ, ਰਾਤ ਲੜਾਈ ਹੋ ਚੱਲੀ, ਗੋਲੀ ਚੱਲ ਚੱਲੀ ਸੀ ਲੋਕਾਂ ਦੀ, ਕਿਉਂਕਿ ਦੇਖੋ ਕੁਦਰਤੀ ਆਫਤ ਆ, ਕੁਦਰਤੀ ਟੁੱਟ ਜੇ ਹੋਰ ਗੱਲ ਆ, ਪਰ ਜੇਸੀਬੀ ਨਾਲ ਇਹ ਚੱਲਦੀ ਨਹਿਰ ਦੇ ਨਾਲੇ ਇਲਾਕਾ ਇਲਾਕੇ ਨੂੰ ਵੰਡਤਾ, ਨਾ ਉਹ ਇੱਧਰ ਆ ਸਕਦੇ ਨਾ ਉੱਧਰ ਜਾ ਸਕਦੇ ਆ।
ਡਿਪਟੀ ਕਮਿਸ਼ਨਰ ਮੈਡਮ ਜੀ, ਬਾਰ-ਬਾਰ ਤੁਹਾਨੂੰ ਮੈਂ ਤਾਂ ਕਹਿਣਾ ਹੁੰਦਾ ਕਹਿਣਾ ਚਾਹੁੰਦਾ ਕਿ ਤੁਹਾਡੇ ਹੱਥ ਪ੍ਰਬੰਧ ਹੈ, ਜ਼ਿਲ੍ਹੇ ਦੇ ਤੁਸੀਂ ਮਾਲਕ ਹੋ, ਜ਼ਿਲ੍ਹੇ ਦੇ ਅਫਸਰ ਹੋ, ਸੋ ਇੱਥੇ ਆਇਓ ਜਾਂ ਆਪਣੇ ਪ੍ਰਬੰਧਕ ਭੇਜਿਓ। ਪਰ ਮੇਰੀ ਬੇਨਤੀ ਆ ਵੀ ਉਹ ਉਹ ਵੱਡੇ ਕੈਮਰੇ ਲੈ ਕੇ ਨਾ ਨਾਲ ਆਇਓ ਵੀ ਫਿਰ ਫੋਟੋ ਸ਼ੂਟ ਜਿਹੜਾ ਬਣ ਕੇ ਰਹਿ ਜਾਵੇ ਤੇ ਕੰਮ ਇੱਥੇ ਫਿਰ ਕਾਰ ਸੇਵਾ ਵਾਲੇ ਬਾਬੇ ਹੀ ਕਰਨ ਜਾਂ ਕੰਮ ਇੱਥੇ ਫਿਰ ਜਿਹੜਾ ਆਮ ਲੋਕ ਹੀ ਕਰਨ ਇਹਨੂੰ ਪੂਰਨ ਦਾ। ਸੋ ਮੇਰੀ ਬੇਨਤੀ ਆ ਤੁਹਾਡੇ ਅਗਾੜੀ ਹੱਥ ਜੋੜ ਕੇ ਕਿ ਇਹਦੇ ਵੱਲ ਜ਼ਰੂਰ ਧਿਆਨ ਦਿਓ। ਤੇ ਇਹ ਜਿਹੜਾ ਵਾ, ਇਹ ਹੁਣ ਕਿਹਦੀ ਮਨਜ਼ੂਰੀ ਚਾਹੀਦੀ ਹੈ ਡਿਪਟੀ ਸਾਹਿਬ ਤੁਹਾਨੂੰ, ਡਿਪਟੀ ਕਮਿਸ਼ਨਰ ਸਾਹਿਬ, ਸੌਰੀ ਡੀਸੀ ਸਾਹਿਬ, ਮੇਰੀ ਬੇਨਤੀ ਹੈ ਵੀ ਆਪਾਂ ਨੂੰ ਕਿਸ ਕਿਹਦੀ ਮਨਜ਼ੂਰੀ ਚਾਹੀਦੀ ਹੈ? ਸਾਡੇ ਹਲਕਾ ਵਿਧਾਇਕ ਧਾਲੀਵਾਲ ਸਾਹਿਬ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ, ਇਹਨੂੰ ਪੂਰਨ ਵਾਸਤੇ ਕਿਹਦੀ ਮਨਜ਼ੂਰੀ ਚਾਹੀਦੀ ਹੈ? ਕੀ ਇਹ ਵੀ ਬਾਬੇ ਹੀ ਪੂਰਨਗੇ ਆ ਕੇ? ਇਹ ਵੀ ਸਿੱਖ ਸੰਗਤਾਂ ਹੀ ਪੂਰਨਗੀਆਂ, ਪੂਰ ਦੇਣਗੀਆਂ ਸਿੱਖ ਸੰਗਤਾਂ? ਤੁਸੀਂ ਇੱਕ ਵਾਰੀ ਕਹਿ ਦਿਓ ਵੀ ਨਹੀਂ, ਸਾਡੇ ਵੱਸ ਦੀ ਗੱਲ ਨਹੀਂ, ਇਹਦੇ ਵਿੱਚ ਸਾਨੂੰ ਪਰਮਿਸ਼ਨਾਂ ਲੈਣ ਦੀ ਲੋੜ ਹੈ, ਇਹਦੇ ਵਿੱਚ ਸਾਨੂੰ ਹਾਈਵੇ ਨੂੰ ਪੁੱਛਣਾ ਪੈਣਾ, ਇਹਦੇ ਵਿੱਚ ਸਾਨੂੰ ਫਲਾਣੇ ਨੂੰ ਕਹਿਣਾ ਪੈਣਾ, ਕਿਉਂਕਿ ਜਦੋਂ ਆਪਾਂ ਬਹਾਨੇਬਾਜ਼ੀਆਂ ਤੇ ਉਤਰਾਂਗੇ ਨਾ, ਤੇ ਬਹਾਨੇਬਾਜ਼ੀਆਂ ਬਹੁਤ ਨੇ। ਸੋ ਇਸ ਕਰਕੇ ਇਹ ਅਜੇ ਵੀ ਰਾਤ ਨੂੰ ਹਾਦਸਿਆਂ ਦਾ ਸੱਦਾ ਸੱਦਾ ਇਹ ਦਿੰਦਾ ਹੈ ਰਸਤਾ, ਅਜੇ ਵੀ ਦਿਨ ਵੇਲੇ ਵੀ, ਕਿਉਂਕਿ ਜਦੋਂ ਵੀ ਇਸ ਰਸਤੇ ਤੋਂ ਨਾ ਵਾਕਫ ਕੋਈ ਬਾਹਰੋਂ ਆਏਗਾ ਤਾਂ ਉਹ ਹਾਦਸੇ ਦਾ ਸ਼ਿਕਾਰ ਹੋਏਗਾ। ਇਹ ਮੈਂ ਤੁਹਾਨੂੰ ਲੋਕੇਸ਼ਨ ਦੱਸ ਦਿਆਂ ਕਿ ਜਦੋਂ ਆਪਾਂ ਅਜਨਾਲੇ ਤੋਂ ਗੱਗੋਮਾਹਲ ਵਾਲੀ ਸਾਈਡ ਨੂੰ ਜਾਂਦੇ ਆ ਨੈਸ਼ਨਲ ਹਾਈਵੇ ਦੇ ਉੱਪਰ, ਅਜਨਾਲਾ ਕ੍ਰਾਸ ਕਰਕੇ, ਸੱਕੀ ਨਾਲਾ ਕ੍ਰਾਸ ਕਰਕੇ ਅੱਗੇ ਅੰਬ ਕੋਟਲੀ ਦਾ ਰਸਤਾ ਹੈ, ਉੱਥੇ ਇਹ ਨੈਸ਼ਨਲ ਹਾਈਵੇ ਦਾ ਬਾਈਪਾਸ ਪੈਂਦਾ, ਜਿਹੜਾ ਫਲਾਈਓਵਰ ਬਣਿਆ। ਫਲਾਈਓਵਰ ਦੇ ਥੱਲੇ ਇੱਕ ਮੋੜ ਹੈ, ਤਿੱਖਾ ਮੋੜ ਹੈ, ਔਰ ਤਿੱਖੇ ਮੋੜ ਦੇ ਬਿਲਕੁਲ ਸਾਹਮਣੇ ਇਹ ਬੜਾ ਵੱਡਾ ਟੋਆ ਪੈ ਚੁੱਕਾ ਹੜ੍ਹ ਦੇ ਪਾਣੀ ਨਾਲ। ਇਹ ਪੂਰਨਾ ਕਿਹਨੇ ਹੈ?
ਜਾਂ ਤਾਂ ਸਾਡੀ ਅਪੀਲ ਹੈ, ਸਾਨੂੰ ਕਹਿ ਦਿਓ ਵੀ ਇਹ ਸਾਡੇ ਸਰਕਾਰ ਦੇ ਜਾਂ ਪ੍ਰਸ਼ਾਸਨ ਦੇ ਜਾਂ ਕਿਸੇ ਦੇ ਵੀ ਜਿਹੜਾ ਜਿਹੜਾ ਵੀ ਇਹਦਾ ਜ਼ਿੰਮੇਵਾਰ ਹੈ, ਉਹਦੇ ਵੱਸ ਦੀ ਵੱਸ ਦੀ ਗੱਲ ਨਹੀਂ ਗੀ, ਤਾਂ ਸਿੱਖ ਸੰਗਤਾਂ, ਸਿੱਖ ਨੌਜਵਾਨ ਇਹਨੂੰ ਵੀ ਪੂਰ ਦੇਣਗੇ। ਹੜ੍ਹ ਦੇ ਪਾਣੀ ਤੋਂ ਅੱਜ ਵੀਹ ਦਿਨ ਹੋ ਚੱਲੇ ਨੇ, ਵੀਹ ਦਿਨ ਤੋਂ ਇਹ ਉਵੇਂ ਦਾ ਉਵੇਂ ਹੀ ਪਿਆ। ਸੋ ਮੈਂ ਫਿਰ ਆਪਣੇ ਸਾਰਿਆਂ ਨੂੰ ਜਿਹੜੇ ਜਿਹੜੇ ਵੀ ਕਹਿੰਦੇ ਵੀ
ਤੁਹਾਡੀ ਭਲੀ ਖਿਲਾਰ ਓਏ। ਟਾਇਰ ਫੜ, ਟਾਇਰ ਦੇ ਨਾਲ ਉਹ ਟਾਇਰ ਫੜੋ, ਟਾਇਰ, ਟਾਇਰ,
ਕੱਲ ਇਸ ਵੇਲੇ ਅਜਨਾਲਾ ਰਮਦਾਸ ਏਰੀਏ ਵਿੱਚ ਵਗਦੇ ਰਾਵੀ ਦਰਿਆ ਦੇ ਵਿੱਚ ਆਏ ਹੜ੍ਹਾਂ ਦੇ ਪਾਣੀ ਦੀ ਮਾਰ ਮਾਰ ਕਾਰਨ ਨੁਕਸਾਨੇ ਗਏ ਇੱਥੋਂ ਦੇ ਸੈਂਕੜੇ ਪਿੰਡਾਂ ਦੀ ਜ਼ਮੀਨ ਜ਼ਮੀਨ ਝੋਨੇ ਦੀ ਫਸਲ, ਕਮਾਦ ਦੀ ਫਸਲ ਤੇ ਪਸ਼ੂਆਂ ਦੇ ਚਾਰੇ ਦੀ ਫਸਲ ਤੇ ਦੋ ਸੌ ਦੇ ਕਰੀਬ ਜਿਹੜਾ ਪਿੰਡਾਂ ਨੂੰ ਨੁਕਸਾਨ ਪਹੁੰਚਿਆ, ਉਹਦੀ ਗੱਲ ਕਰਨ ਜਾ ਰਹੇ ਹਾਂ। ਪਰ ਉਸ ਤੋਂ ਪਹਿਲਾਂ ਇੱਕ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਹੈ ਕਿ ਇੱਕ ਸਾਡਾ ਸ਼੍ਰੋਮਣੀ ਸ਼ਾਇਰ ਹੈ ਜੋ ਇਸ ਵੇਲੇ ਇਸ ਦੁਨੀਆ ਤੇ ਨਹੀਂ ਹੈ, ਦੁਨੀਆ ਤੋਂ ਜਾ ਚੁੱਕਾ। ਉਹਦਾ ਇੱਕ ਸ਼ੇਅਰ ਬੜਾ ਢੁਕਦਾ। ਉਹ ਕਹਿੰਦਾ, ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ, ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ। ਅੱਗੇ ਉਹ ਲਿਖਦਾ, ਯਾਰ ਮੇਰੇ ਜੋ ਇਸ ਆਸ ਤੇ ਮਰ ਗਏ ਕਿ ਮੈਂ ਉਹਨਾਂ ਦੇ ਦੁੱਖ ਦਾ ਬਣਾਵਾਂਗਾ ਗੀਤ, ਜੇ ਮੈਂ ਚੁੱਪ ਹੀ ਰਿਹਾ, ਜੇ ਮੈਂ ਕੁਝ ਨਾ ਕਿਹਾ, ਬਣ ਕੇ ਰੂਹਾਂ ਸਦਾ ਭਟਕਦੇ ਰਹਿਣਗੇ। ਗੱਲ ਢੁਕਦੀ ਹੈ ਹੜ੍ਹਾਂ ਦੀ ਮਾਰ ਦੇ ਉੱਪਰ, ਕਿਉਂਕਿ ਸਾਡਾ ਪ੍ਰਸ਼ਾਸਨ, ਸਾਡੀ ਸਰਕਾਰ, ਇਹਨਾਂ ਨੇ ਭੱਜ ਨੱਠ ਦੇ ਵਿੱਚ ਕੋਈ ਕਮੀ ਨਹੀਂ ਛੱਡੀ। ਵੀਡੀਓ ਤੁਸੀਂ ਵੇਖ ਸਕਦੇ ਹੋ, ਫੋਟੋਆਂ ਅਖਬਾਰਾਂ ਦੇ ਵਿੱਚ ਵੇਖ ਸਕਦੇ ਹੋ ਵੱਡੀਆਂ ਵੱਡੀਆਂ ਲੱਗੀਆਂ ਕਿ ਡੀਸੀ ਸਾਹਿਬ ਅੱਜ ਇੱਥੇ ਨੇ, ਐਸਐਸਪੀ ਸਾਹਿਬ ਇੱਥੇ ਨੇ, ਮੌਜੂਦਾ ਵਿਧਾਇਕ ਇੱਥੇ ਨੇ, ਫਲਾਣਾ ਅਫਸਰ ਇੱਥੇ ਆ, ਫਲਾਣਾ ਅਫਸਰ ਇੱਥੇ ਆ, ਰੈਸਕਿਊ ਕੀਤਾ ਜਾ ਰਿਹਾ ਐਨਡੀਆਰਐਫ ਦੀਆਂ ਟੀਮਾਂ ਵੱਲੋਂ ਵੀ, ਬੜਾ ਕੁਝ ਵਿਖਾਇਆ ਗਿਆ। ਪਰ ਜੇ ਅਸਲ ਹਕੀਕਤ ਤੋਂ ਜਾਣੂ ਹੋਣਾ ਨਾ, ਪਰਨਾਲਾ ਉੱਥੇ ਦਾ ਉੱਥੇ ਹੈ, ਕਿਸੇ ਨੇ ਕੱਖ ਨਹੀਂ ਕੀਤਾ। ਜੇ ਕਿਸੇ ਨੇ ਕੁਝ ਕੀਤਾ, ਉਹ ਸਾਡੇ ਪੰਜਾਬ ਦੇ ਜਾਇਆਂ ਨੇ ਕੀਤਾ, ਸਾਡੇ ਪੰਜਾਬ ਦੇ ਨੌਜਵਾਨਾਂ ਨੇ ਕੀਤਾ, ਸਾਡੇ ਪੰਜਾਬ ਦੀਆਂ ਸੰਗਤਾਂ ਨੇ ਕੀਤਾ, ਸਾਡੇ ਪੰਜਾਬ ਦੇ ਕਾਰ ਸੇਵਾ ਵਾਲੇ ਬਾਬਿਆਂ ਨੇ ਕੀਤਾ। ਤੁਸੀਂ ਵੇਖ ਸਕਦੇ ਹੋ ਕਿ ਸਰਕਾਰ ਦਾ ਤੇ ਪ੍ਰਸ਼ਾਸਨ ਦਾ ਕੰਮ ਹੁੰਦਾ ਬੰਨ੍ਹ ਬੰਨ੍ਹਣੇ। ਪਹਿਲਾਂ ਤੇ ਬੰਨਾਂ ਨੂੰ ਟੁੱਟਣ ਤੋਂ ਬਚਾਉਣਾ, ਇਹ ਸਰਕਾਰ ਦੀ ਤੇ ਪ੍ਰਸ਼ਾਸਨ ਦੀ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਕਿ ਜਿੱਥੇ ਜਿੱਥੇ ਵੀ ਬੰਨ੍ਹ ਕਮਜ਼ੋਰ ਨੇ, ਪਹਿਲਾਂ ਉਹਨਾਂ ਦੀ ਮੁਰੰਮਤ ਕਰਨੀ ਜਾਂ ਉਹਨਾਂ ਨੂੰ ਪੱਕਿਆਂ ਕਰਨਾ। ਜੇ ਪੱਕਿਆਂ ਵੀ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਇਹ ਉਹਨਾਂ ਦੀ ਖਲਾਈ ਸਮੇਂ ਸਿਰ ਕਰ ਸਕਦੇ ਨੇ, ਇਹ ਅਲਰਟ ਕਰ ਸਕਦੇ ਨੇ ਕਿ ਪਿੱਛੇ ਬਰਸਾਤਾਂ ਜ਼ਿਆਦਾ ਹੋਣੀਆਂ। ਜਦੋਂ ਮੌਸਮ ਵਿਭਾਗ ਇਹਨਾਂ ਨੂੰ ਅਲਰਟ ਕਰਦਾ, ਮੌਸਮ ਵਿਭਾਗ ਇਹਨਾਂ ਨੂੰ ਚੇਤਾਵਨੀ ਦਿੰਦਾ, ਤਾਂ ਇਹਨਾਂ ਦਾ ਇੱਕ ਫਰਜ਼ ਬਣਦਾ ਕਿ ਆਉਣ ਵਾਲੀ ਸਥਿਤੀ ਨਾਲ ਨਜਿੱਠਣ ਲਈ ਪਹਿਲਾਂ ਤੋਂ ਤਿਆਰ ਰਹਿਣ। ਪਰ ਤਿਆਰੀ ਕਿਸੇ ਦੀ ਕੋਈ ਨਹੀਂ ਹੋਈ। ਤੁਸੀਂ ਵੇਖ ਲਿਆ ਕਿ ਲੋਕ ਘਰੋਂ ਬੇਘਰ ਹੋਏ ਨੇ, ਫਸਲਾਂ ਦਾ ਨੁਕਸਾਨ ਹੋਇਆ, ਲੋਕਾਂ ਦਾ ਉਜਾੜਾ ਹੋਇਆ। ਕਿਸਾਨ ਪਹਿਲਾਂ ਇੱਕ ਆਰਥਿਕ ਮੰਦਹਾਲੀ ਦੀ ਮਾਰ ਸੀ, ਉਹ ਸਗੋਂ ਹੋਰ ਆਰਥਿਕ ਮੰਦਹਾਲੀ ਦੀ ਮਾਰ 'ਚ ਗਿਆ, ਕਿਉਂਕਿ ਅਜੇ ਕਣਕ ਬੀਜੇ ਜਾਣ ਦਾ ਵੀ ਕੋਈ ਬਹੁਤਾ ਸਾਫ਼ ਸਪਸ਼ਟ ਆਉਣ ਵਾਲੇ ਦਿਨਾਂ ਦੀ ਸਥਿਤੀ ਨਹੀਂ ਲੱਗਦੀ ਕਿ ਕਣਕ ਵੀ ਚੰਗੀ ਤਰੀਕੇ ਤਰੀਕੇ ਨਾਲ ਬੀਤੀ ਬੀਜੀ ਜਾਏਗੀ, ਕਿਉਂਕਿ ਅਜੇ ਵੀ ਕਈ ਤਰ੍ਹਾਂ ਦੀਆਂ ਅੜਚਣਾ ਲੋਕਾਂ ਨੂੰ ਜਿਹੜਾ ਆਪਣੇ ਖੇਤਾਂ ਦੇ ਵਿੱਚੋਂ ਗਾਰ, ਰੇਤ, ਮਿੱਟੀ ਕੱਢਣ ਦੇ ਵਿੱਚ ਆ ਰਹੀਆਂ। ਪ੍ਰਸ਼ਾਸਨ ਰੇਤ ਕੱਢਣ ਨਹੀਂ ਦੇ ਰਿਹਾ, ਸਰਕਾਰ ਕਹਿ ਰਹੀ ਹੈ ਜਿਸ ਦਾ ਖੇਤ ਉਸ ਦੀ ਰੇਤ, ਪਰ ਉਹਨਾਂ 'ਚ ਵੀ ਅੜਚਣਾ ਡਾਹੀਆਂ ਜਾ ਰਹੀਆਂ। ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਜਾ ਕੇ ਕਿਸਾਨਾਂ ਨੂੰ ਕਹਿ ਰਿਹਾ ਵੀ ਤੁਸੀਂ ਆਪਣੀ ਪੈਲੀ ਦੇ ਵਿੱਚੋਂ ਮਿੱਟੀ ਜਾਂ ਰੇਤ ਨਹੀਂ ਪੁੱਟ ਸਕਦੇ, ਇਹ ਨਹੀਂ ਕੱਢ ਸਕਦੇ ਬਾਹਰ ਤੁਸੀਂ। ਪੁਲਿਸ ਦਾ ਕੰਮ ਹੈ, ਪੁਲਿਸ ਦਾ ਇਹ ਕੰਮ ਹੀ ਨਹੀਂ ਕਿ ਉਹ ਕਿਸਾਨ ਦੇ ਖੇਤ ਜਾ ਕੇ ਉਹਨੂੰ ਰੋਕੇ। ਇਹ ਮਾਲ ਮਹਿਕਮੇ ਦਾ ਕੰਮ ਹੋ ਸਕਦਾ, ਇਹ ਮਾਈਨ ਵਿਭਾਗ ਦਾ ਕੰਮ ਹੋ ਸਕਦਾ, ਪਰ ਉਹ ਵੀ ਇੱਕ ਲਿਖਤੀ ਪੜਤੀ ਹੈ ਵੀ ਇਹ ਨਜਾਇਜ਼ ਨਹੀਂ ਰੇਤਾ, ਇਹ ਹੜ੍ਹਾਂ ਦੇ ਪਾਣੀ ਦੀ ਮਾਰ ਹੈ। ਚਲੋ ਇਹ ਵੀ ਗੱਲਾਂ ਤੇ ਆਪਾਂ ਗੱਲ ਕਰਦੇ ਹਾਂ। ਆਹ ਇੱਕ ਤੁਹਾਨੂੰ ਤਸਵੀਰ ਵਿਖਾਉਣੀ ਆ। ਇੱਥੇ ਜਦੋਂ ਰਾਹਤ ਕਾਰਜ ਵੰਡਣ ਲਈ ਸਾਡੇ ਨੌਜਵਾਨ ਭਰਾ ਦੂਸਰਿਆਂ ਜ਼ਿਲ੍ਹਿਆਂ ਚੋਂ ਆਏ ਨੇ, ਤਾਂ ਪਾਣੀ ਦੀ ਮਾਰ ਦੇ ਵਿੱਚ ਆ ਕੇ ਇੱਥੇ ਇੱਕ ਟਰੈਕਟਰ ਟਰਾਲੀ ਜਿਹੜਾ ਉਹ ਹਾਦਸੇ ਦਾ ਸ਼ਿਕਾਰ ਹੋਇਆ। ਹਾਦਸੇ ਦੌਰਾਨ ਉਹ ਨੌਜਵਾਨ ਬੜੀ ਮੁਸ਼ਕਲ ਨਾਲ ਬਚੇ ਔਰ ਉਹਨਾਂ ਨੂੰ ਕਹਿ ਲਈਏ ਕਿ ਉਹਨਾਂ ਦੀ ਵਧੀ ਹੀ ਰੱਬ ਰੱਖ ਗਿਆ, ਪਰ ਬੜਾ ਵੱਡਾ ਹਾਦਸਾ ਵਾਪਰਿਆ। ਇਹ ਸਾਰਾ ਪਾਣੀ ਉਦੋਂ ਚਾਰ ਪੰਜ ਪੰਜ ਫੁੱਟ ਸੀ ਤੇ ਇੱਥੋਂ ਤੱਕ ਉਹਨਾਂ ਦੇ ਟਰੈਕਟਰ ਦੇ ਜਿਹੜੇ ਪਾਰਟਸ ਨੇ, ਟਾਇਰ ਨੇ, ਹੋਰ ਜੋ ਚੀਜ਼ਾਂ ਡਿੱਗਣ ਕਾਰਨ ਡਿੱਗ ਡਿੱਗ ਕੇ ਟੁੱਟ ਗਈਆਂ, ਉਹ ਗਈਆਂ। ਨੌਜਵਾਨ ਰੁੜੇ, ਰੁੜਦਿਆਂ ਨੂੰ ਲੋਕਾਂ ਨੇ, ਸਥਾਨਕ ਲੋਕਾਂ ਨੇ ਜਾਂ ਉਹਨਾਂ ਦੇ ਨਾਲ ਆਏ ਲੋਕਾਂ ਨੇ ਬਚਾਇਆ। ਪਰ ਇਸ ਵੇਲੇ ਮੈਂ ਜਿਹੜੀਆਂ ਖਬਰਾਂ ਵੇਖੀਆਂ ਸੀ, ਪਹਿਲਾਂ ਤਾਂ ਇੱਕ ਇਹ ਮੈਂ ਆਪਣੇ ਆਪ ਨਾਲ ਵਾਅਦਾ ਕੀਤਾ ਸੀ ਕਿ ਜਿੰਨਾ ਚਿਰ ਤੱਕ ਹੜ੍ਹਾਂ ਦੀ ਮਾਰ ਹੈ ਓਨਾ ਚਿਰ ਤੱਕ ਕੋਈ ਵੀ ਅਜਿਹੀ ਕਿਸੇ ਦੀ ਕਮੀ ਪ੍ਰਕਾਸ਼ ਨਹੀਂ ਕਰਨੀ, ਕਿਉਂਕਿ ਇੱਥੇ ਕੰਮ ਕਰਦੇ ਕਿਸੇ ਵੀ ਵਿਅਕਤੀ ਦਾ, ਕਿਸੇ ਵੀ ਅਧਿਕਾਰੀ ਦਾ, ਕਿਸੇ ਵੀ ਸਾਬਕਾ ਵਿਧਾਇਕ ਦਾ, ਕਿਸੇ ਵੀ ਮੌਜੂਦਾ ਵਿਧਾਇਕ ਦਾ ਕੋਈ ਮਨੋਬਲ ਨਾ ਟੁੱਟੇ। ਪਰ ਹੁਣ ਹੜ੍ਹਾਂ ਦਾ ਪਾਣੀ ਲੱਥ ਚੁੱਕਾ, ਲੋਕ ਮੁੜ ਆਪਣੇ ਖੇਤਾਂ ਵੱਲ ਨੂੰ ਹੋਏ ਨੇ ਕਿ ਖੇਤਾਂ ਨੂੰ ਪੱਧਰਾ ਕਰਕੇ ਜਿਹੜਾ ਆ ਅਸੀਂ ਮੁੜ ਅਗਲੀ ਫਸਲ ਦੀ ਤਿਆਰੀ ਕਰ ਸਕੀਏ। ਪਰ ਮੈਂ ਕਹਿਣਾ ਪੁੱਛਣਾ ਚਾਹੁੰਦਾ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ, ਕੈਮਰਾਮੈਨ ਨੂੰ ਕਹਾਂਗੇ ਜਰਾ ਮੇਰੇ ਵੱਲ ਕਰਿਓ, ਬਤੌਰ ਜਰਨਲਿਸਟ ਹੋਣ ਦੇ ਨਾਤੇ, ਪੱਤਰਕਾਰ ਹੋਣ ਦੇ ਨਾਤੇ, ਕਿਰਤੀ ਕਿਸਾਨ ਯੂਨੀਅਨ ਪੰਜਾਬ ਯੂਥ ਵਿੰਗ ਦੇ ਸੂਬਾ ਪ੍ਰਧਾਨ ਹੋਣ ਦੇ ਨਾਤੇ ਮੈਂ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਮੈਡਮ ਸਾਕਸ਼ੀ ਸਾਹਨੀ ਜੀ ਨੂੰ ਪੁੱਛਣਾ ਚਾਹੁੰਦਾ ਕਿ ਮੇਰੀ ਆਪ ਜੀ ਪਾਸ ਇਹ ਬੇਨਤੀ ਹੈ ਕਿ ਸਾਨੂੰ ਦੱਸਿਆ ਜਾਵੇ ਕਿ ਆਪਾਂ ਸਿਰਫ ਫੋਟੋ ਕਲਚਰ ਜਾਂ ਵੀਡੀਓ ਬਣਾਉਣ ਤੇ ਬਣਾਉਣ ਤੱਕ ਹੀ ਸੀਮਿਤ ਆ, ਕਿਉਂਕਿ ਬੰਨ੍ਹ ਤੇ ਸਾਡੇ ਕਾਰ ਸੇਵਾ ਵਾਲੇ ਬਾਬੇ ਬੰਨ੍ਹ ਰਹੇ ਨੇ। ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਗੁਰੂ ਕਾ ਬਾਗ ਵਾਲੇ, ਉਹ ਸੰਗਤਾਂ ਉਹਨਾਂ ਦੇ ਇੱਕ ਇਸ਼ਾਰੇ ਤੇ ਆਪਣੇ ਸਾਰੇ ਕੰਮ ਆਉਣ ਵਾਲੇ ਜਿਹੜੇ ਵਾਹਨ ਹੈ, ਟਰੈਕਟਰ, ਟਰਾਲੀਆਂ, ਜੇਸੀਬੀ ਸਭ ਕੁਝ ਲੈ ਕੇ ਉਹਨਾਂ ਨੇ ਬੰਨ੍ਹ ਬੰਨੇ ਨੇ। ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਉਹਨਾਂ ਵੀ ਉੱਥੋਂ ਆ ਕੇ ਇੱਥੇ ਆਪਣੀਆਂ ਆਪਣੇ ਸ਼ਰਧਾਲੂਆਂ ਦੇ ਨਾਲ, ਆਪਣੇ ਪ੍ਰੇਮੀਆਂ ਦੇ ਨਾਲ, ਉਹਨਾਂ ਦੇ ਕਹਿਣ ਤੇ ਵੀ ਜਿਹੜੇ ਸਿੱਖ ਸ਼ਰਧਾਲੂ ਨੇ, ਸੰਗਤਾਂ ਨੇ, ਜਾਨਵਰ ਤੱਕ ਜਾਂਦੇ, ਉਹਨਾਂ ਨੇ ਵੀ ਆ ਕੇ ਇੱਥੇ ਆਪਣਾ ਮੋਰਚਾ ਸੰਭਾਲਿਆ। ਤੇ ਇਹ ਜਿਹੜਾ ਵਾ, ਇਹ ਹੁਣ ਕਿਹਦੀ ਮਨਜ਼ੂਰੀ ਚਾਹੀਦੀ ਹੈ ਡਿਪਟੀ ਸਾਹਿਬ ਤੁਹਾਨੂੰ, ਡਿਪਟੀ ਕਮਿਸ਼ਨਰ ਸਾਹਿਬ, ਸੌਰੀ ਡੀਸੀ ਸਾਹਿਬ, ਮੇਰੀ ਬੇਨਤੀ ਹੈ ਵੀ ਆਪਾਂ ਨੂੰ ਕਿਸ ਕਿਹਦੀ ਮਨਜ਼ੂਰੀ ਚਾਹੀਦੀ ਹੈ? ਸਾਡੇ ਹਲਕਾ ਵਿਧਾਇਕ ਧਾਲੀਵਾਲ ਸਾਹਿਬ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ, ਇਹਨੂੰ ਪੂਰਨ ਵਾਸਤੇ ਕਿਹਦੀ ਮਨਜ਼ੂਰੀ ਚਾਹੀਦੀ ਹੈ?
ਕੀ ਇਹ ਵੀ ਬਾਬੇ ਪੂਰਨਗੇ ਆ ਕੇ? ਇਹ ਵੀ ਸਿੱਖ ਸੰਗਤਾਂ ਹੀ ਪੂਰਨਗੀਆਂ, ਪੂਰ ਦੇਣਗੀਆਂ ਸਿੱਖ ਸੰਗਤਾਂ? ਤੁਸੀਂ ਇੱਕ ਵਾਰੀ ਕਹਿ ਦਿਓ ਵੀ ਨਹੀਂ, ਸਾਡੇ ਵੱਸ ਦੀ ਗੱਲ ਨਹੀਂ, ਇਹਦੇ ਵਿੱਚ ਸਾਨੂੰ ਪਰਮਿਸ਼ਨਾਂ ਲੈਣ ਦੀ ਲੋੜ ਹੈ, ਇਹਦੇ ਵਿੱਚ ਸਾਨੂੰ ਹਾਈਵੇ ਨੂੰ ਪੁੱਛਣਾ ਪੈਣਾ, ਇਹਦੇ ਵਿੱਚ ਸਾਨੂੰ ਫਲਾਣੇ ਨੂੰ ਕਹਿਣਾ ਪੈਣਾ, ਕਿਉਂਕਿ ਜਦੋਂ ਆਪਾਂ ਬਹਾਨੇਬਾਜ਼ੀਆਂ ਤੇ ਉਤਰਾਂਗੇ ਨਾ, ਤੇ ਬਹਾਨੇਬਾਜ਼ੀਆਂ ਬਹੁਤ ਨੇ। ਸੋ ਇਸ ਕਰਕੇ ਇਹ ਅਜੇ ਵੀ ਰਾਤ ਨੂੰ ਹਾਸਿਆਂ ਦਾ ਸੱਦਾ ਸੱਦਾ ਇਹ ਦਿੰਦਾ ਹੈ ਰਸਤਾ, ਅਜੇ ਵੀ ਦਿਨ ਵੇਲੇ ਵੀ, ਕਿਉਂਕਿ ਜਦੋਂ ਵੀ ਇਸ ਰਸਤੇ ਤੋਂ ਨਾ ਵਾਕਫ ਕੋਈ ਬਾਹਰੋਂ ਆਏਗਾ ਤਾਂ ਉਹ ਹਾਦਸੇ ਦਾ ਸ਼ਿਕਾਰ ਹੋਏਗਾ। ਇਹ ਮੈਂ ਤੁਹਾਨੂੰ ਲੋਕੇਸ਼ਨ ਦੱਸ ਦਿਆਂ ਕਿ ਜਦੋਂ ਆਪਾਂ ਅਜਨਾਲੇ ਤੋਂ ਗੱਗੋਮਾਹਲ ਵਾਲੀ ਸਾਈਡ ਨੂੰ ਜਾਂਦੇ ਆ ਨੈਸ਼ਨਲ ਹਾਈਵੇ ਦੇ ਉੱਪਰ, ਅਜਨਾਲਾ ਕ੍ਰਾਸ ਕਰਕੇ, ਸੱਕੀ ਨਾਲਾ ਕ੍ਰਾਸ ਕਰਕੇ ਅੱਗੇ ਅੰਬ ਕੋਲਗੀ ਦਾ ਰਸਤਾ ਹੈ, ਉੱਥੇ ਇਹ ਨੈਸ਼ਨਲ ਹਾਈਵੇ ਦਾ ਬਾਈਪਾਸ ਪੈਂਦਾ, ਜਿਹੜਾ ਫਲਾਈਓਵਰ ਬਣਿਆ। ਫਲਾਈਓਵਰ ਦੇ ਥੱਲੇ ਇੱਕ ਮੋੜ ਹੈ, ਤਿੱਖਾ ਮੋੜ ਹੈ, ਔਰ ਤਿੱਖੇ ਮੋੜ ਦੇ ਬਿਲਕੁਲ ਸਾਹਮਣੇ ਇਹ ਬੜਾ ਵੱਡਾ ਟੋਆ ਪੈ ਚੁੱਕਾ ਹੜ੍ਹ ਦੇ ਪਾਣੀ ਨਾਲ। ਇਹ ਪੂਰਨਾ ਕਿਹਨੇ ਹੈ? ਜਾਂ ਤਾਂ ਸਾਡੀ ਅਪੀਲ ਹੈ, ਸਾਨੂੰ ਕਹਿ ਦਿਓ ਵੀ ਇਹ ਸਾਡੇ ਸਰਕਾਰ ਦੇ ਜਾਂ ਪ੍ਰਸ਼ਾਸਨ ਦੇ ਜਾਂ ਕਿਸੇ ਦੇ ਵੀ ਜਿਹੜਾ ਜਿਹੜਾ ਵੀ ਇਹਦਾ ਜ਼ਿੰਮੇਵਾਰ ਹੈ, ਉਹਦੇ ਵੱਸ ਦੀ ਵੱਸ ਦੀ ਗੱਲ ਨਹੀਂ ਗੀ, ਤਾਂ ਸਿੱਖ ਸੰਗਤਾਂ, ਸਿੱਖ ਨੌਜਵਾਨ ਇਹਨੂੰ ਵੀ ਪੂਰ ਦੇਣਗੇ। ਹੜ੍ਹ ਦੇ ਪਾਣੀ ਤੋਂ ਅੱਜ ਵੀਹ ਦਿਨ ਹੋ ਚੱਲੇ ਨੇ, ਵੀਹ ਦਿਨ ਤੋਂ ਇਹ ਉਵੇਂ ਦਾ ਉਵੇਂ ਹੀ ਪਿਆ। ਸੋ ਮੈਂ ਫਿਰ ਆਪਣੇ ਸਾਰਿਆਂ ਨੂੰ, ਜਿਹੜੇ ਜਿਹੜੇ ਵੀ ਕਹਿੰਦੇ ਵੀ ਅਸੀਂ ਇੱਥੋਂ ਦੇ ਪ੍ਰਬੰਧਕ ਹਾਂ, ਅਸੀਂ ਇੱਥੋਂ ਦੇ ਜ਼ਿੰਮੇਵਾਰ ਹਾਂ, ਅਸੀਂ ਇੱਥੋਂ ਦੇ ਨੁਮਾਇੰਦੇ ਹਾਂ, ਇਹਦੇ ਵੱਲ ਧਿਆਨ ਦਿਓ। ਕਮੀਆਂ ਬਹੁਤ ਨੇ ਹਲਕੇ ਦੇ ਵਿੱਚ, ਕੱਲੀ ਕੱਲੀ ਕਰਕੇ ਪੇਸ਼ ਕਰਾਂਗੇ ਕਿਹਨੇ ਕਿੱਥੇ ਕਿਹੜੀ ਡਿਊਟੀ ਨਿਭਾਈ, ਕਿਉਂਕਿ ਜਦੋਂ ਹੜ੍ਹ ਦਾ ਪਾਣੀ ਹੁੰਦਾ ਨਾ, ਬੇਸ਼ੱਕ ਜੇ ਤੁਸੀਂ ਵੀਡੀਓ ਵੇਖੋਗੇ ਤੇ ਇੱਥੋਂ ਦੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਵੀ ਉਸ ਦਿਨ ਦੀ ਕੋਈ ਕਸਰ ਨਹੀਂ ਛੱਡੀ। ਹੋ ਸਕਦਾ ਉਹ ਲੇਟ ਰਾਤ ਘਰ ਜਾਂਦੇ ਹੋਣ ਤੇ ਸਵੇਰੇ ਤੜਕੇ ਆ ਜਾਂਦੇ ਹੋਣ, ਜੋ ਵੀਡੀਓ ਦੱਸਦੀਆਂ। ਲੋਕਾਂ ਕੋਲ ਵੀ ਪੁੱਛਿਆ, ਉਹਨਾਂ ਕਿਹਾ ਵੀ ਆਉਂਦੇ ਰਹੇ ਨੇ, ਇੱਥੇ ਅਗਵਾਈ ਕਰਦੇ ਰਹੇ ਨੇ। ਡਿਪਟੀ ਕਮਿਸ਼ਨਰ ਅੰਮ੍ਰਿਤਸਰ, ਮੈਂ ਦੁਬਾਰਾ ਰਿਪੀਟ ਕਰਾਂਗਾ, ਉਹ ਵੀ ਇੱਥੇ ਆਉਂਦੇ ਰਹੇ ਨੇ, ਜਾਂਦੇ ਰਹੇ ਨੇ। ਪਰ ਇਹ ਜਿਹੜਾ ਪਾਣੀ ਆ, ਇਹ ਜੱਫੇ ਮਾਰਿਆ ਜਾਂ ਅੱਗੇ ਲੰਮੇ ਪਿਆ ਨਹੀਂ ਰੁਕਣਾ। ਇਹ ਪਾਣੀ ਪ੍ਰਬੰਧ ਕੀਤਿਆਂ ਰੁਕਣਾ ਹੀ। ਪਿੱਛੋਂ ਜਿਹੜੇ ਪ੍ਰਬੰਧ ਆ ਉਹ ਵੀ ਨਾ ਸਾਜ ਰਹੇ, ਨਾ ਕਾਮ ਰਹੇ। ਉੱਥੋਂ ਦੇ ਪ੍ਰਬੰਧਕ ਵੀ ਜਿੱਥੋਂ ਫਲੱਡ ਗੇਟ ਖੋਲ੍ਹੇ ਨੇ, ਟੁੱਟੇ ਨੇ, ਅੱਗੇ ਮੈਦਾਨੀ ਇਲਾਕਿਆਂ ਨੂੰ ਮਾਰ ਝੱਲਣੀ ਪਈ। ਹੁਣ ਵੀ ਇਹ ਮੇਰੀ ਬੇਨਤੀ ਆ ਵੀ ਇਹ ਜਿਹੜੇ ਆ, ਇਹ ਪ੍ਰਬੰਧ ਕੀਤਿਆਂ ਰੁਕਣੇ ਆ। ਇਹ ਵੱਡੀਆਂ ਵੱਡੀਆਂ ਮੀਟਿੰਗਾਂ ਕੀਤਿਆਂ ਨਹੀਂ ਰੁਕਣੇ, ਇਹ ਵੱਡੇ ਵੱਡੇ ਵਾਅਦੇ ਦਾਅਵੇ ਕੀਤਿਆਂ ਨਹੀਂ ਰੁਕਣੇ। ਸੋ ਜਿਹੜਾ ਜਿਹੜਾ ਵੀ ਇਹ 'ਚ ਸ਼ਾਮਲ ਰਿਹਾ, ਪਿੱਛੋਂ ਪਾਣੀ ਆਇਆ, ਅੱਗੇ ਜਿੰਨੇ ਜਿੰਨੇ ਵੀ ਭੂਮਿਕਾਵਾਂ ਨਿਭਾਈਆਂ ਨੇ, ਉਹਨਾਂ ਨੂੰ ਵੀ ਜਵਾਬਦੇਹ ਬਣਾਇਆ ਜਾਵੇ। ਕੁਲਦੀਪ ਸਿੰਘ ਧਾਲੀਵਾਲ ਦੇ ਪੀਏ ਆ, ਜਿਨ੍ਹਾਂ ਦੇ ਬਾਰੇ ਮੈਂ ਗੁਰਜੀਤ ਸਿੰਘ ਔਜਲਾ ਦੀ ਵੀਡੀਓ ਇੰਟਰਵਿਊ ਸੁਣੀ, ਬੋਨੀ ਅਮਰਪਾਲ ਸਿੰਘ ਅਜਨਾਲਾ ਸਾਬਕਾ ਵਿਧਾਇਕ ਨੇ, ਗੁਰਜੀਤ ਸਿੰਘ ਔਜਲਾ ਮੌਜੂਦਾ ਲੋਕ ਸਭਾ ਮੈਂਬਰ ਨੇ ਅੰਮ੍ਰਿਤਸਰ ਤੋਂ। ਹੋਰ ਵੀ ਇੱਥੇ ਜਿਹੜੇ ਨੁਮਾਇੰਦੇ ਆਉਂਦੇ ਰਹੇ ਨੇ, ਉਹਨਾਂ ਨੇ ਕਿਹਾ ਕਿ ਧਾਲੀਵਾਲ ਦਾ ਮੌਜੂਦਾ ਪੀਏ ਮੁਖਤਾਰ ਸਿੰਘ ਤੇ ਉਹਦਾ ਭਰਾ ਸਰਪੰਚ ਜਗਤਾਰ ਸਿੰਘ ਪਿੰਡ ਬੱਲੜਵਾੜ ਦੇ ਨੇ ਸ਼ਾਇਦ ਇੱਧਰ ਦੇ, ਉਹਨਾਂ ਨੇ ਇਹ ਇਹਨਾਂ ਨੇ ਵਿਧਾਇਕ ਨੇ ਕਿਹਾ, ਸਾਬਕਾ ਵਿਧਾਇਕ ਨੇ ਕਿਹਾ, ਮੌਜੂਦਾ ਲੋਕ ਸਭਾ ਮੈਂਬਰ ਨੇ ਕਿਹਾ ਕਿ ਇਹਨਾਂ ਨੇ ਉਹ ਨਾਲਾ ਤੋੜ ਕੇ ਜਿਹੜੇ ਕਿਸਾਨਾਂ ਦੀ, ਰਾਏ ਸਿੱਖ ਬਰਾਦਰੀ ਦੇ ਕਿਸਾਨਾਂ ਦੀ ਜ਼ਮੀਨ ਬਚਾਈ ਜਾ ਸਕਦੀ ਸੀ, ਉਹਨੂੰ ਸਗੋਂ ਰੁੜਨ ਲਈ ਮਜਬੂਰ ਕੀਤਾ, ਉਹ ਉਹਨੂੰ ਉਜਾੜਨ ਲਈ ਜਿਹੜਾ ਮਜਬੂਰ ਕੀਤਾ। ਭਾਵੇਂ ਕਿ ਬਾਅਦ ਵਿੱਚ ਕੁਲਦੀਪ ਸਿੰਘ ਧਾਲੀਵਾਲ ਨੇ ਜਾ ਕੇ ਉੱਥੇ ਉਹਨੂੰ ਬੰਨ੍ਹ ਨੂੰ ਬੰਨ੍ਹਣ ਦੀ ਕੋਸ਼ਿਸ਼ ਕੀਤੀ, ਪਰ ਆਪਣੇ ਜਿਹੜੇ ਜਿਨ੍ਹਾਂ ਦਾ ਨਾਂ ਲੱਗਦਾ ਸੀ ਉਹਨਾਂ ਨੂੰ ਲੋਕਾਂ ਦੇ ਕਟਹਿਰੇ 'ਚ ਖੜਾ ਕਰਕੇ ਜਵਾਬਦੇਹ ਨਹੀਂ ਬਣਾਇਆ ਕਿ ਇਹ ਉਹਨਾਂ ਨੇ ਗਲਤੀ ਕਿਉਂ ਕੀਤੀ, ਇਹ ਗੁਨਾਹ ਉਹਨਾਂ ਨੇ ਕਿਉਂ ਕੀਤਾ। ਸੋ ਇਹ ਵੀ ਲੋਕ ਜਦੋਂ ਸਾਡੇ ਨਾਲ ਗੱਲ ਕਰਦੇ ਆ ਨਾ, ਜਾਂਦੇ ਆ, ਬੜੇ ਦਰਦ ਨਾਲ ਗੱਲ ਕਰਦੇ ਆ ਕਿ ਜਿਨ੍ਹਾਂ ਦਾ ਕੰਮ ਸੀ ਇਹਨੂੰ ਰੋਕਣਾ, ਉਹੀ ਸਾਨੂੰ ਡੋਬਣ ਦੇ ਲਈ ਜਿਹੜਾ ਤਿਆਰ ਰਹੇ ਨੇ। ਸੋ ਘਰ ਦਾ ਭੇਤੀ ਲੰਕਾ ਢਾਵੇ। ਧਾਲੀਵਾਲ ਸਾਹਿਬ ਨੇ ਬੇਸ਼ੱਕ ਬੜਾ ਕੰਮ ਕੀਤਾ ਹੋਏ ਇੱਥੇ, ਪਰ ਉਹਦੇ ਜਿਹੜੇ ਨਾਲ ਜੁੜੇ ਆ ਉਹਨਾਂ ਨੇ ਨੁਕਸਾਨ ਪਹੁੰਚਾਉਣ ਦੀ ਵੀ ਕੋਸ਼ਿਸ਼ ਕੀਤੀ। ਸੋ ਮੇਰੀ ਫੇਰ ਦੁਬਾਰਾ ਜਿਨ੍ਹਾਂ ਜਿਨ੍ਹਾਂ ਦੇ ਮੈਂ ਨਾਂ ਪਹਿਲਾਂ ਲਏ ਆ, ਇਹਨਾਂ ਨੂੰ ਬੇਨਤੀ ਹੈ ਕਿ ਘੱਟੋ ਘੱਟ ਇਹਨੂੰ ਹੀ ਪੂਰ ਦਈਏ। ਇਹ ਜੇ ਫੇਰ ਇਹ ਕਾਰ ਸੇਵਾ ਵਾਲੇ ਬਾਬਿਆਂ ਨੇ ਪੂਰਨਾ, ਜੇ ਸਾਡੇ ਆਮ ਲੋਕਾਂ ਨੇ ਪੂਰਨਾ, ਤੇ ਫਿਰ ਤੁਹਾਨੂੰ ਜਿਹੜੀਆਂ ਪਾਵਰਾਂ ਦਿੱਤੀਆਂ ਉਹਨਾਂ ਪਾਵਰਾਂ ਦਾ ਕੀ ਫਾਇਦਾ? ਸੋ ਇਸ ਕਰਕੇ ਮੇਰੀ ਬੇਨਤੀ ਹੈ, ਇਹਨੂੰ ਜਿਹੜਾ ਸਭ ਤੋਂ ਪਹਿਲਾਂ ਪੂਰਿਆ ਜਾਵੇ। ਇਹ ਹਾਦਸਿਆਂ ਨੂੰ ਸੱਦਾ ਦੇ ਰਿਹਾ। ਇੱਥੇ ਰਾਹਗੀਰ ਲੰਘਦੇ ਨੇ, ਅਣਜਾਣ ਵੀ ਰਾਹਗੀਰ ਲੰਘਦੇ ਨੇ, ਕੋਈ ਡੇਰੇ ਬਾਬੇ ਨਾਨਕ ਨੂੰ ਜਾ ਰਿਹਾ, ਕੋਈ ਰਮਦਾਸ ਨੂੰ ਜਾ ਰਿਹਾ, ਕੋਈ ਰਾਹਤ ਕਾਰਜ ਲੈ ਕੇ ਆ ਰਿਹਾ, ਕੋਈ ਮਿੱਟੀ ਦੀਆਂ ਟਰਾਲੀਆਂ ਲੈ ਕੇ ਆ ਰਿਹਾ, ਕੋਈ ਵੇਲੇ ਕੁਵੇਲੇ ਜਿਹੜਾ ਆਪਣੇ ਘਰਾਂ ਨੂੰ ਵਾਪਸੀ ਕਰ ਰਿਹਾ, ਕੋਈ ਕਿਸੇ ਤਰ੍ਹਾਂ ਦੇ ਨਾਲ ਵੀ ਜਿਹੜੇ ਰਾਹਗੀਰ ਨੇ, ਬੜੀ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਉੱਠ ਕੇ ਬੋਲੋ, ਕੈਮਰਿਆਂ ਦੀ ਦੁਨੀਆ ਚੋਂ ਬਾਹਰ ਨਿਕਲੋ, ਹਕੀਕਤ ਦੇ ਨਾਲ ਜੁੜੋ। ਇਹ ਲੋਕ ਬੜੀ ਆਰਥਿਕ ਮੰਦਹਾਲੀ ਦੀ ਮਾਰ ਵਿੱਚ ਆ ਚੁੱਕੇ ਨੇ। ਇਹ ਸਾਲ-ਸਾਲ ਪੈਰਾਂ ਸਿਰ ਨਹੀਂ ਹੋਣੇ। ਜੋ ਮਰਜ਼ੀ ਕਹਿ ਲਈਏ ਕਿ ਅਸੀਂ ਇਹਨਾਂ ਨੂੰ ਬੜਾ ਰਾਸ਼ਨ ਵੰਡਿਆ, ਕਿਸੇ ਨੇ ਸਾਡੇ ਕੋਲ ਰਾਸ਼ਨ ਖੋਹ ਲਿਆ, ਕਿਸੇ ਨੇ ਇੱਕ ਮਹੀਨੇ ਦਾ ਰੱਖ ਲਿਆ, ਕਿਸੇ ਨੇ ਦੋ ਮਹੀਨੇ ਦਾ ਜਮ੍ਹਾਂ ਕਰ ਲਿਆ, ਕਿਸੇ ਨੇ ਉਹ ਕਰ ਲਿਆ, ਕਿਸੇ ਨੇ ਇਹ ਕਰ ਲਿਆ, ਉਹਦੇ ਨਾਲ ਵੀ ਗੁਜ਼ਾਰਾ ਨਹੀਂ ਹੋਣਾ। ਕਿਉਂਕਿ ਜਿਹੜੀ ਬਿਪਤਾ, ਜਿਹੜੀ ਮਾਰ ਪੈ ਜਾਂਦੀ ਹੈ ਨਾ, ਉਹਨੂੰ ਜਿਹੜਾ ਹੰਢਾਉਂਦਾ ਹੰਢਾਉਂਦਾ ਹੈ ਉਹਨੂੰ ਹੀ ਪਤਾ ਲੱਗਦਾ। ਸੋ ਇਸ ਏਰੀਏ ਦੇ ਲੋਕਾਂ ਨੂੰ ਬੜੀ ਵੱਡੀ ਮਾਰ ਪਈ ਹੈ, ਭਾਵੇਂ ਕਿ ਪੰਜਾਬ ਦੇ ਹੋਰ ਖਿੱਤਿਆਂ 'ਚ ਵੀ ਦਰਿਆਵਾਂ ਦੇ ਨਾਲ ਲੱਗਦੇ ਲੋਕਾਂ ਨੂੰ ਮਾਰ ਪਈ ਆ, ਪਰ ਅਜਨਾਲੇ ਖੜ੍ਹੇ ਆ, ਅਜਨਾਲੇ ਦੀ ਗੱਲ ਕਰਦੇ ਆ। ਡਿਪਟੀ ਕਮਿਸ਼ਨਰ ਮੈਡਮ ਜੀ, ਬਾਰ-ਬਾਰ ਤੁਹਾਨੂੰ ਮੈਂ ਤਾਂ ਕਹਿਣਾ ਹੁੰਦਾ ਕਹਿਣਾ ਚਾਹੁੰਦਾ ਕਿ ਤੁਹਾਡੇ ਹੱਥ ਪ੍ਰਬੰਧ ਹੈ, ਜ਼ਿਲ੍ਹੇ ਦੇ ਤੁਸੀਂ ਮਾਲਕ ਹੋ, ਜ਼ਿਲ੍ਹੇ ਦੇ ਅਫਸਰ ਹੋ। ਸੋ ਇੱਥੇ ਆਇਓ ਜਾਂ ਆਪਣੇ ਪ੍ਰਬੰਧਕ ਭੇਜਿਓ, ਪਰ ਮੇਰੀ ਬੇਨਤੀ ਆ ਵੀ ਉਹ ਉਹ ਵੱਡੇ ਕੈਮਰੇ ਲੈ ਕੇ ਨਾ ਨਾਲ ਆਇਓ ਵੀ ਫਿਰ ਫੋਟੋ ਸ਼ੂਟ ਜਿਹੜਾ ਬਣ ਕੇ ਰਹਿ ਜਾਵੇ ਤੇ ਕੰਮ ਇੱਥੇ ਫਿਰ ਕਾਰ ਸੇਵਾ ਵਾਲੇ ਬਾਬੇ ਹੀ ਕਰਨ ਜਾਂ ਕੰਮ ਇੱਥੇ ਫਿਰ ਜਿਹੜਾ ਆਮ ਲੋਕ ਹੀ ਕਰਨ ਇਹਨੂੰ ਪੂਰਨ ਦਾ। ਸੋ ਮੇਰੀ ਬੇਨਤੀ ਆ ਤੁਹਾਡੇ ਅਗਾੜੀ ਹੱਥ ਜੋੜ ਕੇ ਕਿ ਇਹਦੇ ਵੱਲ ਜ਼ਰੂਰ ਧਿਆਨ ਦਿਓ। ਹੋਰ ਵੀ ਆਉਣ ਵਾਲੇ ਦਿਨਾਂ 'ਚ ਕਿੱਥੇ ਕਿੱਥੇ ਕੀ ਕੀ ਲੋੜਾਂ ਨੇ ਸਰਕਾਰ ਦੀਆਂ, ਪ੍ਰਸ਼ਾਸਨ ਦੀਆਂ, ਪ੍ਰਬੰਧਕਾਂ ਦੀਆਂ, ਹੱਥ ਜੋੜ ਕੇ ਤੁਹਾਡੇ ਸਾਹਮਣੇ ਰੱਖਾਂਗੇ। ਮੇਰੀ ਬੇਨਤੀ ਹੈ ਕਿ ਇਹਦੇ ਵੱਲ ਧਿਆਨ ਦਿਓ। ਬਹੁਤ ਬਹੁਤ ਧੰਨਵਾਦ।